ਜਿਹੜਾ ਇਹ RTI ਦਾ ਜਵਾਬ ਦਿੱਤਾ ਨਹੀਂ ਇਹਨਾਂ ਨੇ, ਇਹ RTI ਦੇ ਨਾਂ ਤੇ ਹੀ ਸਰਕਾਰਾਂ ਬਣਾਈਆਂ ਨੇ। ਹੁਣ ਕੇਜਰੀਵਾਲ ਆਪਦੇ ਆਪ ਨੂੰ ਇੱਕ RTI ਦਾ ਐਕਟਿਵਿਸਟ ਕਹਿੰਦਾ ਸੀ। ਜਦੋਂ ਇਹ ਸਰਕਾਰ ਨਹੀਂ ਬਣੀ ਸੀ, ਇਹੀ ਮੁੱਖ ਮੰਤਰੀ, ਇਹੀ ਮਾਸਟਰ ਦਾ ਮੁੰਡਾ ਕਹਿੰਦਾ ਸੀਗਾ ਕਿ ਲੋਕਾਂ ਨੂੰ ਸਵਾਲ ਕਰੋ, ਲੋਕਾਂ ਦੇ RTI ਪਾਓ, ਜਿਹੜੇ ਲੀਡਰ ਨੇ ਉਹਨਾਂ ਦੇ ਖਰਚੇ ਪੁੱਛੋ। ਪਰ ਜਦੋਂ ਇਹਨਾਂ ਦੀ ਆਪਦੀ ਵਾਰੀ ਆਈ, ਨਾ ਮੈਂ ਤੇ ਇਹ ਸਵਾਲਾਂ ਦੇ ਜਵਾਬ ਦਿੰਦੇ ਨੇ, ਨਾ RTI ਦਾ ਜਵਾਬ ਦਿੰਦੇ ਨੇ, ਨਾ ਇਹ ਜਿਹੜੇ ਹੈਗੇ ਕੋਈ ਗੱਲ ਸੁਣਦੇ ਨੇ। ਤੇ ਸਾਨੂੰ ਕੀ ਮਿਲਦਾ? ਪਰਚੇ ਦੇ ਪਰਚੇ ਪਾਏ ਜਾਂਦੇ ਨੇ। ਜਿਹੜੀ ਇਹ ਸਰਕਾਰ ਬਦਲਾਅ ਦਾ ਨਾਂ ਲੈ ਕੇ ਮੂਹਰੇ ਆਈ ਸੀ, ਕਿ ਇਹ ਸਵਾਲ ਵੀ ਨਹੀਂ ਸਾਨੂੰ ਕਰਨ ਦਿੱਤਾ ਜਾਂਦਾ। ਸੋ ਅਸੀਂ ਜਿਹੜੀ ਉਹ ਪਰਚਾ ਪਾਇਆ ਸਾਡੇ ਤੇ, ਅਸੀਂ ਹਾਈ ਕੋਰਟ ਦੇ ਵਿੱਚ ਵੀ ਗਏ ਆਂ। ਹਾਈ ਕੋਰਟ ਨੇ ਜਿਹੜੀ ਇਹਨਾਂ ਨੂੰ ਫਟਕਾਰ ਲਗਾਈ ਹੈ ਕਿ ਤੁਸੀਂ ਕਿਹੋ ਜਿਹੀ ਸਰਕਾਰ ਬਣਾ ਲਈ ਜਿਹੜੀ ਲੋਕਾਂ ਦੇ ਸਵਾਲਾਂ ਦਾ ਜਵਾਬ ਵੀ ਨਹੀਂ ਦੇ ਸਕਦੀ। ਜਿਹੜਾ ਇੱਕ ਰਾਜਾ ਹੁੰਦਾ ਕੁਰਸੀ ਤੇ ਬੈਠਾ, ਉਹਦਾ ਦਿਲ ਛੋਟਾ ਹੋਣਾ ਚਾਹੀਦਾ, ਉਹਦਾ ਦਿਲ ਵੱਡਾ ਹੋਣਾ ਚਾਹੀਦਾ। ਪਰ ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਹੈ ਕਿ ਜਿਹੜੇ Bhagwant Mann ਜੀ ਨੇ, ਉਹਨਾਂ ਦਾ ਦਿਲ ਬੜਾ ਛੋਟਾ ਹੈ। ਦੋਸਤੋ, ਮੇਰਾ ਨਾਮ ਮਾਣਿਕ ਗੋਇਲ ਹੈ, ਮੈਂ RTI Activist ਹਾਂ। ਇਹ ਜਿਹੜਾ ਪਰਚਾ ਹੋਇਆ, ਇਹ ਸ਼ੁਰੂਆਤ ਹੋਈ ਸੀਗੀ ਕਿ ਮੈਂ RTI ਪਾਈ, Bhagwant Mann ਜੀ ਨੂੰ ਪੁੱਛਿਆ ਕਿ ਤੁਹਾਡੇ ਜਿਹੜੇ ਖਰਚੇ ਕਰਦੇ ਪਏ ਹੋ ਤੁਸੀਂ, 4-400 ਕਰੋੜ ਦੇ ਜਿਹੜੇ ਜਹਾਜ਼ ਕਿਰਾਏ ਤੇ ਲੈਂਦੇ ਪਏ ਹੋ ਤੁਸੀਂ, ਹੈਲੀਕਾਪਟਰ ਦਾ ਜਿਹੜਾ ਇੰਨਾ ਵਰਤ ਰਹੇ ਹੋ, ਇਹ ਸਾਨੂੰ ਖਰਚਾ ਦੱਸੋ, ਕਿਉਂਕਿ ਇਹ ਖਰਚਾ ਜਿਹੜਾ ਹੈਗਾ ਇਹ ਸਾਡੇ ਪੈਸੇ ਦਾ ਹੈ। ਅਸੀਂ ਪੈਸਾ ਕੋਈ ਸੂਈ ਤੋਂ ਲੈ ਕੇ ਕੋਈ ਵੀ ਸਕੂਟਰ, ਮੋਟਰਸਾਈਕਲ, ਗੱਡੀ ਖਰੀਦੀਏ, ਉਹਦਾ ਟੈਕਸ ਜਾਂਦਾ, ਤਾਂ ਕਰਕੇ ਇਹਨਾਂ ਕੋਲੇ ਸਹੂਲਤਾਂ ਮਿਲੀਆਂ ਨੇ। ਪਰ ਮਿੱਤਰੋ, ਜਿਹੜਾ ਇਹ RTI ਦਾ ਜਵਾਬ ਦਿੱਤਾ ਨਹੀਂ ਇਹਨਾਂ ਨੇ, ਇਹ RTI ਦੇ ਨਾਂ ਤੇ ਹੀ ਸਰਕਾਰਾਂ ਬਣਾਈਆਂ ਨੇ। ਹੁਣ ਕੇਜਰੀਵਾਲ ਆਪਦੇ ਆਪ ਨੂੰ ਇੱਕ RTI ਦਾ ਐਕਟਿਵਿਸਟ ਕਹਿੰਦਾ ਸੀ। ਫਿਰ ਮੈਂ ਉਹਨਾਂ ਨੂੰ ਸੋਸ਼ਲ ਮੀਡੀਆ ਤੇ ਸਵਾਲ ਕੀਤਾ ਕਿ ਜਿਹੜਾ ਤੁਸੀਂ ਇਹ ਹੈਲੀਕਾਪਟਰ ਵਰਤ ਰਹੇ ਹੋ, ਤੁਸੀਂ ਤਾਂ ਜਾਪਾਨ ਦੇ ਵਿੱਚ ਗਏ ਹੋਏ ਹੋ, ਪਰ ਤੁਹਾਡਾ ਹੈਲੀਕਾਪਟਰ ਮਗਰੋਂ ਕੌਣ ਵਰਤ ਰਿਹਾ ਹੈ? ਸੋ ਇੰਨਾ ਸਵਾਲ ਪੁੱਛਣ ਤੇ ਮੇਰੇ ਤੇ, ਮਨਿੰਦਰ ਤੇ, ਮਿੰਟੂ ਗੁਰੂਸਰੀਏ ਤੇ ਤੇ 10 ਬੰਦਿਆਂ ਤੇ ਗੈਰ ਜ਼ਮਾਨਤੀ ਜਿਹੜੀ ਧਾਰਾਵਾਂ ਲਾ ਕੇ ਪਰਚਾ ਪਾ ਦਿੱਤਾ। ਤੁਸੀਂ ਦੱਸੋ ਕਿ ਸਾਨੂੰ ਇੰਨਾ ਵੀ ਪੁੱਛਣ ਦਾ ਅਧਿਕਾਰ ਨਹੀਂ? ਜਦੋਂ ਇਹ ਸਰਕਾਰ ਨਹੀਂ ਬਣੀ ਸੀ, ਇਹੀ ਮੁੱਖ ਮੰਤਰੀ, ਇਹੀ ਮਾਸਟਰ ਦਾ ਮੁੰਡਾ ਕਹਿੰਦਾ ਸੀਗਾ ਕਿ ਲੋਕਾਂ ਨੂੰ ਸਵਾਲ ਕਰੋ, ਲੋਕਾਂ ਦੇ RTI ਪਾਓ, ਜਿਹੜੇ ਲੀਡਰ ਨੇ ਉਹਨਾਂ ਦੇ ਖਰਚੇ ਪੁੱਛੋ। ਪਰ ਜਦੋਂ ਇਹਨਾਂ ਦੀ ਆਪਦੀ ਵਾਰੀ ਆਈ, ਨਾ ਮੈਂ ਤੇ ਇਹ ਸਵਾਲਾਂ ਦੇ ਜਵਾਬ ਦਿੰਦੇ ਨੇ, ਨਾ RTI ਦਾ ਜਵਾਬ ਦਿੰਦੇ ਨੇ, ਨਾ ਇਹ ਜਿਹੜੇ ਹੈਗੇ ਕੋਈ ਗੱਲ ਸੁਣਦੇ ਨੇ। ਤੇ ਸਾਨੂੰ ਕੀ ਮਿਲਦਾ? ਪਰਚੇ ਦੇ ਪਰਚੇ ਪਾਏ ਜਾਂਦੇ ਨੇ। ਜਿਹੜੇ ਚੈਨਲ ਨੇ ਸਾਡੇ 5-5, 10-10 ਸਾਲਾਂ ਦੀ ਮਿਹਨਤ ਨਾਲ ਜਿਹੜੇ ਪੱਤਰਕਾਰ ਵੀਰਾਂ ਨੇ ਬਣਾਏ ਨੇ, ਉਹਨਾਂ ਤੇ ਸਟ੍ਰਾਈਕਾਂ ਮਾਰ ਕੇ ਬੰਦ ਕਰ ਦਿੱਤੇ ਜਾਂਦੇ ਨੇ, ਜਿਹਦੇ ਵਿੱਚ ਉਹਨਾਂ ਦੀ 10-10 ਸਾਲਾਂ ਦੀ ਮਿਹਨਤ ਲੱਗੀ ਹੁੰਦੀ ਹੈ, ਜਿਹਦੇ ਵਿੱਚ ਉਹਨਾਂ ਦੀ ਸਾਰੀ ਉਮਰ ਦੀ ਕਮਾਈ ਲੱਗੀ ਹੁੰਦੀ ਹੈ। ਸੋ ਦੱਸੋ, ਜਿਹੜੀ ਇਹ ਸਰਕਾਰ ਬਦਲਾਅ ਦਾ ਨਾਂ ਲੈ ਕੇ ਮੂਹਰੇ ਆਈ ਸੀ, ਕਿ ਇਹ ਸਵਾਲ ਵੀ ਨਹੀਂ ਸਾਨੂੰ ਕਰਨ ਦਿੱਤਾ ਜਾਂਦਾ?
ਸੋ ਅਸੀਂ ਜਿਹੜੀ ਉਹ ਪਰਚਾ ਪਾਇਆ ਸਾਡੇ ਤੇ, ਅਸੀਂ ਹਾਈ ਕੋਰਟ ਦੇ ਵਿੱਚ ਵੀ ਗਏ ਹਾਂ। ਹਾਈ ਕੋਰਟ ਨੇ ਜਿਹੜੀ ਇਹਨਾਂ ਨੂੰ ਫਟਕਾਰ ਲਗਾਈ ਹੈ ਕਿ ਤੁਸੀਂ ਕਿਹੋ ਜਿਹੀ ਸਰਕਾਰ ਬਣਾ ਲਈ ਜਿਹੜੀ ਲੋਕਾਂ ਦੇ ਸਵਾਲਾਂ ਦਾ ਜਵਾਬ ਵੀ ਨਹੀਂ ਦੇ ਸਕਦੀ, ਕਿ ਜਿਹੜਾ ਇੱਕ ਰਾਜਾ ਹੁੰਦਾ ਕੁਰਸੀ ਤੇ ਬੈਠਾ, ਉਹਦਾ ਦਿਲ ਛੋਟਾ ਹੋਣਾ ਚਾਹੀਦਾ, ਉਹਦਾ ਦਿਲ ਵੱਡਾ ਹੋਣਾ ਚਾਹੀਦਾ। ਪਰ ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਹੈ ਕਿ ਜਿਹੜੇ Bhagwant Mann ਜੀ ਨੇ, ਉਹਨਾਂ ਦਾ ਦਿਲ ਬੜਾ ਛੋਟਾ ਹੈ। ਸੋ ਜੋ ਵੀ ਇਹ ਸਰਕਾਰ ਕਰਦੀ ਪਈ ਹੈ, ਲੋਕਾਂ ਨਾਲ ਧੱਕਾ ਕਰਦੀ ਪਈ ਹੈ, ਪਰ ਅਸੀਂ ਸਾਰੇ ਇਕੱਠੇ ਹੋ ਕੇ, ਮੇਰੀ ਉਹ ਦੂਰ ਤੱਕ ਨਿਗਾਹ ਜਾਂਦੀ ਹੈ, ਅਸੀਂ ਸਾਰੇ ਇਕੱਠੇ ਹੋਏ ਆ ਇਸ ਜ਼ਬਰ ਦੇ ਖਿਲਾਫ, ਇਸ ਧੱਕੇ ਦੇ ਖਿਲਾਫ। ਸੋ ਤੁਹਾਡੇ ਸਾਰਿਆਂ ਅੱਗੇ ਮੇਰਾ ਜਿਹੜਾ ਸੀਸ ਹੈ ਝੁਕਦਾ ਹੈਗਾ। ਤੁਸੀਂ ਸਾਰੇ ਜ਼ਬਰ ਦੇ ਖਿਲਾਫ ਲੜਦੇ ਹੋ, ਤੁਸੀਂ ਸਾਰੇ ਧੱਕੇ ਦੇ ਖਿਲਾਫ ਲੜਦੇ ਹੋ, ਤੁਸੀਂ ਸਾਡੇ ਇੱਕ ਬੋਲ ਤੇ, ਇੱਕ ਸੱਦੇ ਤੇ ਇੱਥੇ ਇਕੱਠੇ ਹੋਏ ਹੋ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵੈਸੇ ਮਾਣਕ ਜੀ, ਇਹਨਾਂ ਨੇ RTI ਦਾ ਤਾਂ ਜਵਾਬ ਕੀ ਦੇਣਾ ਸੀ, ਆਪਾਂ ਨੂੰ 27 ਚ ਇਹਨਾਂ ਨੂੰ ਹੀ ਜਵਾਬ ਦੇਣਾ ਪੈਣਾ।